ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ। ਨੰਦੇੜ ਸ਼ਹਿਰ ਵਿੱਚ ਅਤੇ ਇਸ ਇਲਾਕੇ ਵਿਖੇ ਮੁਸਲਮਾਨਾਂ ਦੀ ਆਬਾਦੀ ਜ਼ਿਆਦਾ ਹੋਣ ਦੇ ਕਾਰਨ ਹਮੇਸ਼ਾ ਹੀ ਨਿਜ਼ਾਮ ਹੈਦਰਾਬਾਦ ਮੁਸਲਮਾਨਾਂ ਦੀ ਮੰਗ ਨੂੰ ਪੂਰਾ ਕਰਨ ਦਾ ਚਾਹਵਾਨ ਰਹਿੰਦਾ ਅਤੇ ਇਸ ਇਲਾਕੇ ਦੇ ਹਿੰਦੂ ਸਿੱਖਾਂ ਨੂੰ ਸਦਾ ਹੀ ਨੁਕਸਾਨ ਪਹੁੰਚਾ ਕੇ ਖੁਸ਼ ਹੁੰਦੇ ਸੀ। ਬਲਕਿ ਸਾਰੇ ਭਾਰਤ, ਖਾਸ ਕਰਕੇ ਪੰਜਾਬ ਦੇ ਹਿੰਦੂ ਭਾਵੇਂ ਆਰੀਆ ਹਨ, ਭਾਵੇਂ ਬ੍ਰਹਮ ਸਮਾਜੀ, ਜੈਨੀ, ਬੋਧੀ, ਕਬੀਰ ਪੰਥੀ, ਦਾਦੂ ਦੁਆਰੀਏ, ਕ੍ਰਿਸ਼ਨ ਉਪਾਸਕ, ਰਾਮਚੰਦਰ ਜੀ ਦੇ ਸਾਧਕ ਜਾਂ ਕੰਨ ਪਾਟੇ ਜੋਗੀ ਹਨ, ਸਾਰੇ ਦੇ ਸਾਰੇ ਇਸ ਸਵਾਲ ਪਰ ਇਕੱਠੇ ਹਨ ਕਿ ਸਿੱਖਾਂ ਨੂੰ ਕੋਈ ਲਾਭ ਨਾ ਹੋਵੇ। ਧਾਰਮਿਕ ਤੌਰ ਤੇ ਵੀ ਇਕੱਠੇ ਹਨ ਤੇ ਰਾਜਨੀਤਿਕ ਤੌਰ ਤੇ ਵੀ। ਸਿੱਖਾਂ ਨੂੰ ਅੱਗੇ ਵਧਣ ਦੇਣਾ ਨਹੀਂ ਚਾਹੁੰਦੇ। ਕਲਗੀਧਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਕਤਲ ਕਰਾਉਣ ਵਿੱਚ ਹੱਥ ਸੁੱਚਾ ਨੰਦ ਦਾ ਤੇ ਪੰਜਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਵਿੱਚ ਚੰਦੂ ਦਾ ਹੱਥ ਸੀ। ਤੱਤ ਖਾਲਸੇ ਦੇ ਸਮੇਂ ਅੰਦਰ ਲਖਪਤ ਰਾਏ ਤੇ ਜਸਪਤ ਰਾਏ ਦਾ ਬਹੁਤ ਹਿੱਸਾ ਸੀ। ਇਹ ਤਾਂ ਕਿਹਾ ਕਰਦੇ ਸਨ ਕਿ ਅਸੀਂ ਦੋਨੋਂ ਖੱਤਰੀ ਭਰਾ ਰਲ ਕੇ ਸਿੱਖ ਪੰਥ ਨੂੰ ਨਾਸ਼ ਕਰ ਦੇਵਾਂਗੇ। ਹਰ ਸਮੇਂ ਇਹ ਭੈੜੇ ਸੁਭਾਅ ਅਨੁਸਾਰ ਖਾਲਸੇ ਪਰ ਵਾਰ ਕਰਨ ਦਾ ਵੇਲਾ ਹੱਥੋਂ ਨਹੀਂ ਗਵਾਉਂਦੇ। ਇਹਨਾਂ ਤੋਂ ਖਾਲਸੇ ਨੂੰ ਚੁਕੰਨਾ ਰਹਿਣ ਦੀ ਲੋੜ ਹੈ। ਸਾਡੇ ਗੁਰੂ ਸਾਹਿਬਾਨ ਨੇ ਇਸ ਕੌਮ ਪਰ ਬੜੀਆਂ ਬਖਸ਼ਿਸ਼ਾਂ ਕੀਤੀਆਂ ਹਨ, ਜੈਸੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹਨਾਂ ਦੀ ਰੱਖਿਆ ਲਈ ਸੀਸ ਕੁਰਬਾਨ ਕੀਤਾ। ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ ਇਹਨਾਂ ਦੀ ਰੱਖਿਆ ਹਿੱਤ ਆਪਣੇ ਮਾਤਾ ਪਿਤਾ, ਚਾਰੇ ਸਾਹਿਬਜ਼ਾਦੇ ਤੇ ਪੁੱਤਰਾਂ ਤੋਂ ਵੀ ਪਿਆਰੇ ਪੁੱਤਰ ਖਾਲਸੇ ਨੂੰ ਵਾਰਿਆ। ਕਸੂਰ ਦੇ ਪਠਾਣਾਂ ਤੋਂ ਬ੍ਰਾਹਮਣਾਂ ਦੀ ਲੜਕੀ ਛੁਡਾਉਣ ਲਈ ਆਪਣੀਆਂ ਜਾਨਾਂ ਦੀ ਆਹੁਤੀ ਦੇਣੀ, ਇਸ ਤਰ੍ਹਾਂ ਦੀਆਂ ਹੋਰ ਵੀ ਕਈ ਕੁਰਬਾਨੀਆਂ ਕੀਤੀਆਂ ਤੇ ਹਿੰਦੂਆਂ ਤੇ ਕਈ ਪਰਉਪਕਾਰ ਕੀਤੇ। ਪਰ ਇਹ ਹਿੰਦੂ ਜਾਤੀ ਪਤਾ ਨਹੀਂ ਕਿਸ ਬੇਦਰਦ ਮਿੱਟੀ ਦੀ ਬਣੀ ਹੋਈ ਹੈ ਕਿ ਸਾਰੇ ਪਰਉਪਕਾਰਾਂ ਨੂੰ ਭੁਲਾ ਕੇ ਖਾਲਸੇ ਪਰ ਅੱਤਿਆਚਾਰ ਹੀ ਕਰਦੇ ਰਹਿੰਦੇ ਹਨ, ਭਾਵ ਖਾਲਸੇ ਦਾ ਬੁਰਾ ਹੀ ਤੱਕਦੇ ਰਹਿੰਦੇ ਹਨ। ਇਹ ਲੋਕ ਕਦੇ ਵੀ ਪਰਉਪਕਾਰ ਦਾ ਬਦਲਾ ਨਹੀਂ ਚੁਕਾ ਸਕਦੇ। ਇਸ ਵਾਸਤੇ ਇਹਨਾਂ ਨੂੰ ਹੀ ਅਕ੍ਰਿਤਘਣ ਆਖਦੇ ਹਾਂ।
ਮੇਰਾ ਭਾਵ ਕਹਿਣ ਦਾ ਇਹ ਹੈ ਕਿ ਸੱਚਖੰਡ ਤਖਤ ਦੀ ਜ਼ਮੀਨ ਖੋਹ ਲੈਣ ਵਿੱਚ ਹਿੰਦੂ ਲੋਕ ਵੀ ਨਵਾਬ ਹੈਦਰਾਬਾਦ ਦੇ ਨਾਲ ਪੂਰੇ ਪੂਰੇ ਸਹਿਮਤ ਸਨ, ਬਲਕਿ ਇਸ ਇਲਾਕੇ ਦੇ ਮੁਖੀ ਜ਼ੋਰ ਦਿੰਦੇ ਸਨ ਕਿ ਇਹ ਗੁਰਦੁਆਰੇ ਦੀ ਜ਼ਮੀਨ ਸਿੱਖਾਂ ਕੋਲ ਲੈ ਕੇ ਮੰਡੀ ਤੇ ਬੁੱਚੜਖਾਨੇ ਜ਼ਰੂਰ ਬਣਾਉਣੇ ਚਾਹੀਦੇ ਹਨ। ਸੱਚਖੰਡ ਦੇ ਵਸਨੀਕ ਸਿੱਖਾਂ ਨੇ ਮੋਰਚੇ ਲਾ ਦਿੱਤੇ। ਉੱਧਰ ਨਵਾਬ ਸਰਕਾਰ ਵੀ ਪੂਰੇ ਹੱਠ ਤੇ ਤੁਲੀ ਹੋਈ ਸੀ ਕਿ ਜ਼ਰੂਰ ਕਬਜ਼ਾ ਕਰਨਾ ਹੈ। ਇਸ ਇਲਾਕੇ ਦਾ ਡਿਪਟੀ ਕਮਿਸ਼ਨਰ ਬਹੁਤ ਸ਼ਸ਼ੋਪੰਜ ਵਿੱਚ ਪੈ ਗਿਆ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਇਸ ਨਾਜ਼ਮ ਨੂੰ ਕਿਸੇ ਪ੍ਰੇਮੀ ਨੇ ਦੱਸਿਆ ਕਿ ਇੱਥੇ ਪੂਰਨ ਬ੍ਰਹਮ ਗਿਆਨੀ ਤੱਤਵੇਤੇ ਮਹਾਂਪੁਰਸ਼ ਆਏ ਹੋਏ ਹਨ, ਉਹ ਇਸ ਵਾਤਾਵਰਣ ਨੂੰ ਸ਼ਾਂਤ ਕਰ ਸਕਦੇ ਹਨ। ਸੋ ਨਾਜ਼ਮ ਨੇ ਇਹ ਗੱਲ ਸੁਣਦੇ ਸਾਰ ਹੀ ਪੰਜ ਸੱਤਾਂ ਮੁਖੀਆਂ ਨੂੰ ਨਾਲ ਲੈ ਕੇ ਸੰਤਾਂ ਦੇ ਚਰਨਾਂ ਵਿੱਚ ਆਇਆ ਤੇ ਤਨੋਂ ਮਨੋਂ ਬੇਨਤੀ ਕੀਤੀ ਕਿ ਐ ਫਕੀਰ ਸਾਈਂ, ਤੁਸੀਂ ਆਪਣੀ ਸ਼ਕਤੀ ਨਾਲ ਇਸ ਵਾਤਾਵਰਣ ਨੂੰ ਸ਼ਾਂਤ ਕਰੋ, ਆਪ ਜੀ ਦੀ ਕਿਰਪਾ ਬਹੁਤ ਹੋਵੇਗੀ। ਸੰਤਾਂ ਨੇ ਕਿਹਾ, ਹੇ ਖਾਨ ਸਾਹਿਬ, ਤੁਸੀਂ ਇੱਕ ਵਾਰੀ ਜਾ ਕੇ ਨਵਾਬ ਸਾਹਿਬ ਨੂੰ ਕਹੋ ਕਿ ਆਪ ਜੀ ਨੂੰ ਇੱਕ ਪੰਜਾਬੀ ਫਕੀਰ ਮਿਲਣਾ ਚਾਹੁੰਦਾ ਹੈ। ਆਪ ਨੰਦੇੜ ਚੱਲ ਕੇ ਪੰਜਾਬੀ ਫਕੀਰ ਨੂੰ ਜ਼ਰੂਰ ਮਿਲੋ। ਨਾਜ਼ਮ ਉਸੇ ਵੇਲੇ ਹੀ ਹੈਦਰਾਬਾਦ ਚਲਾ ਗਿਆ। ਇੱਧਰ ਸੰਤ ਮਹਾਰਾਜ ਜੀ ਉਸ ਬੌਲਾ ਸਾਹਿਬ ਜਗ੍ਹਾ ਪਰ ਆਏ। ਸਾਰੇ ਸਿੱਖਾਂ ਨੂੰ ਬੜੇ ਪਿਆਰ ਤੇ ਮਿੱਠੇ ਮਿੱਠੇ ਬਚਨਾਂ ਨਾਲ ਸ਼ਾਂਤ ਕੀਤਾ ਅਤੇ ਆਪਣੇ ਨਾਲ ਸਹਿਮਤ ਕਰ ਲਿਆ। ਸੰਤਾਂ ਨੇ ਥੋੜ੍ਹੇ ਜਿਹੇ ਬਚਨ ਕਹੇ ਕਿ ਖਾਲਸਾ ਜੀ, ਇਸ ਜ਼ਮੀਨ ਪਰ ਨਵਾਬ ਨਹੀਂ ਰਹੇਗਾ, ਨਾ ਹੀ ਕੋਈ ਮੰਡੀ ਤੇ ਬੁੱਚੜਖਾਨਾ ਬਣੇਗਾ। ਸੰਤਾਂ ਦੇ ਇਹ ਬਚਨ ਸੁਣ ਕੇ ਸਾਰੇ ਸਿੱਖ ਸ਼ਾਂਤ ਹੋ ਗਏ, ਵਾਤਾਵਰਣ ਠੰਡਾ ਹੋ ਗਿਆ। ਉੱਧਰ ਨਾਜ਼ਮ ਨੇ ਨਵਾਬ ਦੇ ਨਾਲ ਮੁਲਾਕਾਤ ਕਰਕੇ ਨਵਾਬ ਨੂੰ ਬੜੇ ਪ੍ਰੇਮ ਨਾਲ ਕਿਹਾ ਕਿ ਇੱਕ ਨੰਦੇੜ ਵਿੱਚ ਪੂਰਨ ਪੁਰਖ ਬ੍ਰਹਮ ਗਿਆਨੀ ਤੱਤਵੇਤੇ ਆਏ ਹੋਏ ਹਨ, ਉਹ ਫਕੀਰ ਆਪ ਜੀ ਨੂੰ ਮਿਲਣਾ ਚਾਹੁੰਦੇ ਹਨ। ਨਵਾਬ ਨੇ ਹੋਰ ਕੋਈ ਗੱਲ ਨਾ ਕੀਤੀ ਤੇ ਨਾ ਹੀ ਸੁਣੀ। ਉਸ ਨੂੰ ਐਸਾ ਪਰਮੇਸ਼ਵਰ ਨੇ ਪ੍ਰੇਰਿਆ ਕਿ ਉਹ ਨੰਦੇੜ ਨੂੰ ਚੱਲ ਪਿਆ। ਥੋੜ੍ਹੇ ਚਿਰ ਬਾਅਦ ਨੰਦੇੜ ਪਹੁੰਚ ਗਿਆ। ਉਹ ਜ਼ਿਲ੍ਹੇ ਦੇ ਰੈਸਟ ਹਾਊਸ ਵਿੱਚ ਠਹਿਰ ਗਿਆ ਅਤੇ ਨਾਜ਼ਮ ਨੂੰ ਨੰਦੇੜ ਭੇਜ ਦਿੱਤਾ ਕਿ ਮੇਰੇ ਵੱਲੋਂ ਫਕੀਰ ਦੇ ਚਰਨਾਂ ਪਰ ਸਿਜਦਾ ਕਰਕੇ ਬੇਨਤੀ ਕਰੋ ਕਿ ਦਾਸ ਨੂੰ ਦਰਸ਼ਨ ਦੇਣ। ਨਾਜ਼ਮ ਨੇ ਹਜ਼ੂਰ ਪਾਸ ਬੇਨਤੀ ਕੀਤੀ। ਸੰਤਾਂ ਨੇ ਕੋਈ ਉੱਤਰ ਨਾ ਦਿੱਤਾ ਤੇ ਨਾਜ਼ਮ ਨਾਲ ਕਾਰ ਵਿੱਚ ਬੈਠ ਕੇ ਰੈਸਟ ਹਾਊਸ ਪਹੁੰਚ ਗਏ।
ਜਦੋਂ ਸੰਤ ਮਹਾਰਾਜ ਜੀ ਰੈਸਟ ਹਾਊਸ ਦੇ ਮਕਾਨ ਅੰਦਰ ਗਏ ਤਾਂ ਹਜ਼ੂਰ ਦਾ ਜਲਾਲ ਭਰਿਆ ਦਰਸ਼ਨ ਕਰਕੇ ਨਵਾਬ ਨੇ ਸਿਜਦਾ ਕੀਤਾ। ਨਾਲ ਦੇ ਸਾਰੇ ਅਮੀਰਾਂ ਵਜ਼ੀਰਾਂ ਨੇ ਸਿਜਦੇ ਕੀਤੇ। ਬੜੇ ਸਤਿਕਾਰ ਨਾਲ ਅੱਛੇ ਕੌਚ ਪਰ ਬਿਠਾਇਆ। ਕੁਝ ਬਚਨ ਧਰਮ ਬਾਰੇ ਪੁੱਛੇ, ਤੁਸੀਂ ਕਿਸ ਨੂੰ ਚੰਗਾ ਸਮਝਦੇ ਹੋ? ਮਹਾਰਾਜ ਜੀ ਨੇ ਉੱਤਰ ਦਿੱਤਾ ਕਿ ਨਵਾਬ ਸਾਹਿਬ ਜੀ, ਅਸੀਂ ਖੁਦਾਈ ਮਜ਼ਹਬ ਨੂੰ ਅੱਛਾ ਸਮਝਦੇ ਹਾਂ, ਕਿਉਂਕਿ ਬਾਬਾ ਨਾਨਕ ਜੀ ਨੇ ਕਿਹਾ ਸੀ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਏ, ਇਹਨਾਂ ਦੋਨਾਂ ਵਿੱਚ ਤੀਸਰੇ ਸਿੱਖ ਮੰਨ ਲਓ। ਭਾਵ ਜੋ ਵੀ ਮਨੁੱਖ ਸਰੀਰ ਕਰਕੇ ਸੰਸਾਰ ਵਿੱਚ ਆਇਆ ਹੈ, ਭਾਵੇਂ ਕਿਸੇ ਵੀ ਮਜ਼ਹਬ ਨਾਲ ਸੰਬੰਧ ਰੱਖਦਾ ਹੈ, ਚੰਗੇ ਕਰਮਾਂ ਬਿਨਾਂ ਕਿਸੇ ਦਾ ਛੁਟਕਾਰਾ ਨਹੀਂ ਹੋ ਸਕਣਾ। ਇਨਸਾਨ ਨੂੰ ਪੁੰਨ ਕਰਮ ਕਰਨੇ ਚਾਹੀਦੇ ਹਨ। ਗੁਰੂ ਨਾਨਕ ਦੇਵ ਜੀ ਆਪਣੀ ਬਾਣੀ ਵਿੱਚ ਆਖਦੇ ਹਨ, ਜੋ ਖੁਦਾਈ ਨਾਮ ਹਨ ਸੋ ਬੋਲ ਭੇਦ ਰੱਖਦੇ ਹਨ, ਹੈ ਇੱਕ ਹੀ ਖੁਦਾਈ ਦੇ ਨਾਮ। ਜੋ ਉਸ ਦਾ ਨਾਮ ਜਪਦਾ ਜਪਦਾ ਉਸ ਖੁਦਾਈ ਦੇ ਹੁਕਮ ਵਿੱਚ ਆ ਗਿਆ, ਉਸਨੇ ਹੀ ਖੁਦਾ ਦਾ ਭੇਦ ਪਾ ਲਿਆ, ਸੋ ਉਹੀ ਖੁਦਾ ਦੇ ਘਰ ਵੱਡਾ ਹੈ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਹੇ ਨਵਾਬ ਸਾਹਿਬ, ਜਿਸ ਨੂੰ ਪੂਰਨ ਮੁਰਸ਼ਦ ਦੀ ਪ੍ਰਾਪਤੀ ਹੋਈ ਹੈ ਅਤੇ ਪੂਰਨ ਮੁਰਸ਼ਦ ਨੇ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਆਪਣੇ ਮੁਰੀਦ ਨੂੰ ਅੰਮ੍ਰਿਤ ਨਾਲੋਂ ਵੀ ਮਿੱਠਾ ਗਿਆਨ ਦੇ ਕੇ ਭਰਮ ਦੂਰ ਕਰ ਦਿੱਤਾ ਹੈ, ਸੋ ਸਾਰੇ ਹੀ ਖੁਦਾ ਨੂੰ ਹੀ ਤੱਕਦੇ ਹਨ। ਉਹਨਾਂ ਮੁਰੀਦਾਂ ਦਾ ਫਿਰ ਖੁਦਾਈ ਮਜ਼ਹਬ ਹੋ ਜਾਂਦਾ ਹੈ। ਫਿਰ ਉਹ ਫਕੀਰ ਇੱਕ ਮਜ਼ਹਬ ਦੇ ਅਹੰਕਾਰੀ ਨਹੀਂ ਹੁੰਦੇ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਮੰਨੇ ਮੱਗ ਨਾ ਚੱਲੇ ਪੰਥ, ਮੰਨੇ ਧਰਮ ਸੇਤੀ ਸੰਬੰਧ। ਸੋ ਇਨਸਾਨ ਸਦਾ ਧਰਮ ਨੂੰ ਹੀ ਮੰਨਦੇ ਹਨ। ਹਜ਼ੂਰ ਦੇ ਅੰਮ੍ਰਿਤ ਭਰੇ ਵਚਨ ਸੁਣ ਕੇ ਤੇ ਪੂਰਨ ਰੂਹਾਨੀਅਤ ਦੀ ਸ਼ਖਸੀਅਤ ਤੱਕ ਕੇ ਨਵਾਬ ਦੇ ਮਨ ਉੱਪਰ ਬਹੁਤ ਅਸਰ ਹੋਇਆ। ਨਵਾਬ ਦਾ ਮਨ ਸ਼ਾਂਤ ਹੋ ਗਿਆ। ਨਵਾਬ ਨੇ ਕਿਹਾ, ਫਕੀਰ ਜੀ, ਕੋਈ ਸੇਵਾ ਬਖਸ਼ੋ। ਤਾਂ ਹਜ਼ੂਰ ਨੇ ਕਿਹਾ ਕਿ ਸੇਵਾ ਖੁਦਾ ਦੀ ਹੀ ਕਰਨੀ ਚਾਹੀਦੀ ਹੈ। ਫਿਰ ਨਵਾਬ ਨੇ ਕਿਹਾ, ਖੁਦਾ ਦੀ ਕੀ ਸੇਵਾ ਕੈਸੇ ਕਰੀਏ? ਸੰਤ ਜੀ ਫਰਮਾਉਣ ਲੱਗੇ, ਜੋ ਖੁਦਾ ਦੀ ਖਲਕਤ ਹੈ, ਉਸ ਦੀ ਜੋ ਸੇਵਾ ਕਰਦੇ ਹਨ, ਉਹ ਖੁਦਾ ਦੀ ਸੇਵਾ ਹੁੰਦੀ ਹੈ। ਜੋ ਪੁਰਸ਼ ਖੁਦਾ ਦੀ ਖਲਕਤ ਦੀ ਸੇਵਾ ਕਰਦੇ ਹਨ, ਖੁਦਾ ਉਹਨਾਂ ਪਰ ਖੁਸ਼ ਹੁੰਦਾ ਹੈ। ਨਵਾਬ ਕਹਿਣ ਲੱਗਾ, ਫਕੀਰ ਜੀ, ਮੈਨੂੰ ਚੰਗੀ ਤਰ੍ਹਾਂ ਸਮਝਾਓ।
ਫਿਰ ਨਵਾਬ ਇਕੱਲਾ ਹੀ ਮਹਾਰਾਜ ਜੀ ਦੇ ਕੋਲ ਆ ਕੇ ਬੇਨਤੀ ਕਰਨ ਲੱਗਾ ਤਾਂ ਹਜ਼ੂਰ ਨੇ ਕਿਹਾ ਕਿ ਹੇ ਨਵਾਬ ਜੀ, ਆਪ ਦੇ ਵੱਡਿਆਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜ਼ਮੀਨ ਪੁੰਨ ਕੀਤੀ ਹੈ ਕਿ ਸਾਡੀ ਇਸ ਧਰਤੀ ਵਿੱਚ ਖੈਰਾਤ ਹੁੰਦੀ ਰਹੇ ਤੇ ਗੁਰੂ ਬਾਬੇ ਦਾ ਲੰਗਰ ਅਤੁੱਟ ਵਰਤਦਾ ਰਹੇ। ਸਭ ਦੁਨੀਆ ਦੇ ਗਰੀਬ ਅਮੀਰ ਲੰਗਰ ਛਕਣਗੇ। ਇਹ ਕਿਸੇ ਦਾ ਕੀਤਾ ਹੋਇਆ ਚੰਗਾ ਕਰਮ ਧਰਮ ਹੈ। ਇਹ ਸਭ ਤੁਹਾਡੇ ਪਹਿਲੇ ਉਸ ਸਮੇਂ ਦੇ ਰਾਜ ਦੇ ਮਾਲਕਾਂ ਨੇ ਕੀਤਾ ਹੈ। ਸੋ ਤੁਸੀਂ ਉਸ ਦੇ ਕੀਤੇ ਹੋਏ ਕਰਮ ਧਰਮ ਨੂੰ ਆਪਣੇ ਹੁਕਮ ਨਾਲ ਮਿਟਾ ਰਹੇ ਹੋ। ਇਹ ਆਪ ਜੀ ਆਪਣੇ ਵਾਸਤੇ ਬੁਰੇ ਕਰਮਾਂ ਦੇ ਬੀਜ ਬੋ ਰਹੇ ਹੋ। ਇਸ ਦਾ ਫਲ ਤੁਹਾਨੂੰ ਭੁਗਤਣਾ ਪਵੇਗਾ। ਤਾਂ ਨਵਾਬ ਨੇ ਕਿਹਾ ਕਿ ਇਹ ਕਰਮਚਾਰੀ ਹੀ ਮੇਰੇ ਤੋਂ ਬੁਰੇ ਕਰਮ ਕਰਵਾ ਰਹੇ ਹਨ। ਤਾਂ ਹਜ਼ੂਰ ਨੇ ਕਿਹਾ ਕਿ ਮੈਂ ਫਕੀਰ ਹੁੰਦਾ ਹੋਇਆਂ ਆਪ ਦੇ ਭਲੇ ਲਈ ਚੇਤਾਵਨੀ ਕਰਦਾ ਹਾਂ ਕਿ ਬੁਰੇ ਕਰਮਾਂ ਦਾ ਬੀਜ ਨਾ ਬੀਜੋ, ਫਿਰ ਆਪ ਦਾ ਭਲਾ ਹੋਵੇਗਾ। ਨਵਾਬ ਨੇ ਇੱਕਦਮ ਉੱਠ ਕੇ ਸੰਤਾਂ ਦੇ ਚਰਨ ਫੜ ਲਏ ਤੇ ਆਖਿਆ ਕਿ ਫਕੀਰ ਜੀ, ਤੁਸੀਂ ਮੇਰੇ ਉੱਪਰ ਬਹੁਤ ਪਰਉਪਕਾਰ ਕੀਤਾ ਹੈ। ਮੈਂ ਅੱਜ ਹੀ ਸਾਰੇ ਆਰਡਰ ਗੁਰਦੁਆਰੇ ਦੀ ਜ਼ਮੀਨ ਲੈਣ ਦੇ ਮਨਸੂਖ ਕਰ ਦਿੰਦਾ ਹਾਂ। ਸੰਤਾਂ ਦੇ ਸਾਹਮਣੇ ਨਾਜ਼ਮ ਨੰਦੇੜ ਨੂੰ ਬੁਲਾਇਆ ਅਤੇ ਬੜਾ ਸਖਤ ਆਰਡਰ ਦੇ ਕੇ ਬੌਲਾ ਸਾਹਿਬ ਦੀ ਜ਼ਮੀਨ ਉੱਪਰ ਮੰਡੀ ਤੇ ਬੁੱਚੜਖਾਨਾ ਬਣਾਉਣਾ ਮਨਸੂਖ ਕਰ ਦਿੱਤਾ। ਅੱਗੇ ਵਾਸਤੇ ਵੀ ਆਰਡਰ ਕਰ ਦਿੱਤਾ ਕਿ ਜੋ ਮੰਦਰ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਦਾ ਹੈ, ਇਸ ਦੇ ਨਾਮ ਜੋ ਜਾਇਦਾਦ ਹੈ, ਅੱਗੇ ਵਾਸਤੇ ਕੋਈ ਸਰਕਾਰ ਇਸ ਨੂੰ ਲੈਣ ਦੀ ਕੋਸ਼ਿਸ਼ ਨਾ ਕਰੇ। ਇਸ ਤਰ੍ਹਾਂ ਸੰਤ ਬਾਬਾ ਜਵਾਲਾ ਸਿੰਘ ਜੀ ਨੇ ਆਪਣੇ ਤੇਜ ਪ੍ਰਤਾਪ ਨਾਲ ਉਸ ਨਵਾਬ ਦੇ ਮਨ ਨੂੰ ਬਦਲ ਦਿੱਤਾ। ਇਹ ਹੁੰਦੇ ਹਨ ਸੰਤਾਂ ਦੇ ਕੌਤਕ, ਜਿਨ੍ਹਾਂ ਤੇ ਵਰਤ ਜਾਣ ਉਹੀ ਇਸ ਦੀ ਕਿਰਪਾ ਨੂੰ ਜਾਣਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।